ਜ਼ਿਲ੍ਹਾ ਬਠਿੰਡਾ ਦੇ ਅੰਦਰ ਅ ਜਿਹੜਾ ਏਰੀਆ ਹੈਗਾ ਉਹਨੂੰ ਵਕ ਵਕ ਪੀਸੀਆਰ ਪਾਰਟੀ ਤੇ ਆਰਆਰਪੀਆਰਐਸ ਪਾਰਟੀ ਜਿਹੜੀ ਹੈਗੀ ਉਹਦੇ ਵਿੱਚ ਵੰਡਿਆ ਗਿਆ ਜੋ 24 ਆਵਰਸ ਜਿਹੜੀ ਹੈਗੀ ਹੈ ਗਸ਼ਟ ਕਰਦੇ ਆ ਸ਼ਹਿਰ ਦੇ ਨਾਲ ਨਾਲ ਜਿਹੜੇ ਆਪਣੇ ਰੂਰਲ ਏਰੀਆਜ਼ ਨੇ ਹੈਗੇ ਉਹਨਾਂ ਦੇ ਵਿੱਚ ਵੀ ਸਾਡੇ ਵੱਲੋਂ ਬਲੈਰੋ ਗੱਡੀਆਂ ਦੇ ਵਿੱਚ ਗਸ਼ਟ ਜਿਹੜੀ ਪਾਰਟੀਆਂ ਬਣਾਈਆਂ ਗਈਆਂ ਨੇ ਸੋ ਜਿੱਦਾਂ ਧੌਂਦਾ ਦਾ ਏਰੀਆ ਧੌਂਦਾ ਦੇ ਵਿੱਚ ਜਿਹੜੀਆਂ ਹੈਗੀਆਂ ਚੋਰੀ ਦੀ ਵਾਰਦਾਤਾਂ ਜਿਹੜੇ ਚੋਰ ਅਕਸਰ ਇਸ ਚੀਜ਼ ਦਾ ਫਾਇਦਾ ਉਠਾਉਂਦੇ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਇਸੇ ਲੜੀ ਦੇ ਤਹਿਤ ਰਾਤ 31 ਤਰੀਕ ਦੀ ਰਾਤ ਜਿਹੜੀ ਸੀਗੀ ਆਪਣੀ ਬੀਤੀ ਰਾਤ ਇਸ ਰਾਤ ਚੋਰ ਕੁਛ ਚੋਰ ਸੀਗੇ ਉਹਨਾਂ ਨੇ ਏਟੀਐਮ ਜਿਹੜਾ ਹੈਗਾ ਐਸਬੀਆਈ ਬ੍ਰਾਂਚ ਕੋਡਾ ਉੱਥੇ ਜਾ ਕੇ ਜਿਹੜਾ ਏਟੀਐਮ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਸਾਡੀ ਪੁਲਿਸ ਪਾਰਟੀ ਅਲਰਟ ਸੀਗੀ ਸਾਡੀ ਪੁਲਿਸ ਪਾਰਟੀ ਵੱਲੋਂ ਤੁਰੰਤ ਐਕਸ਼ਨ ਲੈਂਦਿਆ ਹੋਇਆ ਜਿਹੜੇ ਤਿੰਨ ਦੋਸ਼ੀ ਸੀਗੇ ਇਹਦੇ ਵਿੱਚ ਕਮਲਦੀਪ ਇੱਕ ਅਰਸ਼ਦੀਪ ਇਹ ਦੋ ਕੋਡਾ ਪਿੰਡ ਦੇ ਰਹਿਣ ਵਾਲੇ ਆ ਇੱਕ ਗੁਰਵੀਰ ਸਿੰਘ ਹੈ ਜੋ ਪਿੰਡ ਜੰਗੀ ਰਾਣਾ ਦਾ ਰਹਿਣ ਵਾਲਾ ਹੈ ਤਿੰਨੇ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਗ੍ਰਿਫਤਾਰ ਕਰਨ ਤੋਂ ਬਾਅਦ ਮਕਦਮਾ ਨੰਬਰ 119 ਥਾਣਾ ਅਨੰਦਗੜ ਅੰਡਰ ਸੈਕਸ਼ਨ 452 380 427 511 ਆਪੀਸੀ ਦਰਜ ਰਜਿਸਟਰ ਕੀਤਾ ਗਿਆ ਸੋ ਇਹਨਾਂ ਦੀ ਜਿਹੜੀ ਪੁਛਗਿਸਤਿ ਦੇ ਵਿੱਚ ਇਹ ਚੀਜ਼ ਆਈ ਹੈ ਵੀ ਪਹਿਲਾਂ ਇਹਨਾਂ ਨੇ ਰਾਤ ਨੂੰ ਪਹਿਲਾਂ ਜਾ ਕੇ ਉਹਦੇ ਵਿੱਚ ਜਿਹੜੇ ਕੈਮਰੇਜ਼ ਲੱਗੇ ਹੋਏ ਸੀਗੇ ਉਹਨੂੰ ਸਪਰੇ ਦੇ ਨਾਲ ਕੈਮਰੇ ਜਿਹੜੇ ਹੈਗੇ ਨੇ ਉਹਨੂੰ ਸਪਰੇ ਮਾਰ ਕੇ ਬਲੌਕ ਕਰ ਦਿੱਤਾ ਉਸ ਤੋਂ ਬਾਅਦ ਜਿਹੜਾ ਉੱਥੇ అలਾਰਮ ਸਿਸਟਮ ਇੱਕ ਲੱਗਿਆ ਹੁੰਦਾ ਹੈ అలਾਰਮ ਸਿਸਟਮ ਦੀ ਵਾਇਰਿੰਗ ਜਿਹੜੀ ਹੈਗੀ ਹੈ ਉਹਨਾਂ ਨੂੰ ਕੱਟ ਦਿੱਤਾ ਉਸ ਤੋਂ ਬਾਅਦ ਗੈਸ ਕਟਰ ਦੀ ਮਦਦ ਨਾਲ ਜਿਹੜੀ ਹੈ ਏਟੀਐਮ ਲੁੱਟਣ ਦੀ ਕੋਸ਼ਿਸ਼ ਕਰ ਰਹੇ ਸੀਗੇ ਸੋ ਇਹ ਸਾਰੀ ਐਕਟੀਵਿਟੀ ਤੋਂ ਇਹ ਇਹ ਚੀਜ਼ ਨਿਕਲ ਕੇ ਆਈ ਹੈ ਕਿ ਇਹ ਮਤਲਬ ਇਸ ਚੀਜ਼ ਦੀ ਨੌਲੇਜ ਸੀਗੀ ਇਹਨਾਂ ਨੂੰ ਵੀ ਕਿ ਕਿ ਸਿਸਟਮ ਲੱਗਿਆ ਹੁੰਦਾ ਹੈ ਬੜੀ ਪਲੈਨਿੰਗ ਦੇ ਨਾਲ ਇਹ ਬੰਦੇ ਆਏ ਸੀਗੇ ਤੇ ਇਹਦੇ ਵਿੱਚ ਵਾਰਦਾ ਦੇ ਵਿੱਚ ਜਿਹੜੇ ਇਹਨਾਂ ਨੇ ਗੈਸ ਕਟਿੰਗ ਦਾ ਜਿਹੜਾ ਸਮਾਨ ਸੀਗਾ ਉਹ ਵੀ ਅਸੀਂ ਇਹਨਾਂ ਤੋਂ ਬਰਾਮਦ ਕਰ ਲਿਆ ਸੋ ਤਿੰਨੇ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਨੇ ਬਾਕੀ ਇਹਨਾਂ ਦੀ ਪੁ ਕਰ ਰਹੇ ਆ ਸੀ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀ ਵਾਰਦਾਤ ਦੇ ਵਿੱਚ ਸ਼ਾਮਲ ਨੇ ਕਿੱਥੋਂ ਦੇ ਇਸ ਰਹਿਣ ਵਾਲੇ ਜੀ ਇਹਦੇ ਵਿੱਚ ਜਿਹੜੇ ਕਮਲਦੀਪ ਤੇ ਅਰਸ਼ਦੀਪ ਜਿਹੜੇ ਦੋ ਦੋਸ਼ੀ ਨੇ ਇਹ ਘੁੱਦਾ ਪਿੰਡ ਦੇ ਰਹਿਣ ਵਾਲੇ ਨੇ ਤੀਸਰਾ ਜਿਹੜਾ ਦੋਸ਼ੀ ਹੈ ਗੁਰਵੀਰ ਹੈਗਾ ਉਹ ਪਿੰਡ ਜੰਗੀ ਰਹਿਣਾ ਦਾ ਰਹਿਣ ਵਾਲਾ ਇਹ ਆਲਮੋਸਟ 28 29 ਸਾਲ ਦੀ ਜਿਹੜੀ ਹੈਗੀ ਏਜ ਸੀ ਇਹਨਾਂ ਦੀ ਜਿਹੜਾ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਸਾਹਮਣੇ ਆਈ ਹੈ ਵੀ ਜਿਹੜੀ ਈਜ਼ੀ ਮਨੀ ਜਿਹੜਾ ਹੈਗਾ ਵੀ ਬਹੁਤ ਕਿਉਂਕਿ ਸਾਰੇ ਅੱਜਕੱਲ੍ਹ ਦੇ ਯੰਗਸਟਰ ਨੂੰ ਬਹੁਤ ਹੋ ਗਿਆ ਵੀ ਜਲਦੀ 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 ਪੈਸਾ ਸਾਡੇ ਕੋਲ ਆ ਜਾਏ ਈਜ਼ੀ ਮਨੀ ਦੇ ਵਾਸਤੇ ਜਿਹੜੇ ਹੈਗੇ ਇਹਨਾਂ ਨੇ ਇਹ ਅਟੈਂਪਟ ਜਿਹੜੀ ਕੀਤੀ ਹੈ ਕਿ ਜਲਦੀ ਤੋਂ ਜਲਦੀ ਜਿਵੇਂ ਚੋਰੀ ਕਰਕੇ ਅਸੀਂ ਇੱਕਦਮ ਮਾਲਾ ਮਾਲ ਹੋ ਜਾਾਂਗੇ ਪੈਸੇ ਜਿਹੜੇ ਲੈ ਲੈਣ ਉਸ ਵਾਸਤੇ ਜਿਹੜਾ ਇਹਨਾਂ ਦਾ ਮੋਡਸ ਆਪਰੇਂਡ ਹੀ ਇਹ ਸੀਗਾ ਪਹਿਲਾਂ ਵੀ ਇਹਨਾਂ ਦੇ ਕੋਈ ਇਸ ਤਰ੍ਹਾਂ ਦੇ ਵਾਰਦਾਤਾਂ ਕਿਤਨੇ ਦੇਖੋ ਅਸੀਂ ਇਹਨਾਂ ਨੂੰ ਅਰਾਊਂਡ ਅਪ ਕੀਤਾ ਉਸ ਤੋਂ ਬਾਅਦ ਹੁਣ ਇਹਨਾਂ ਦੇ ਅਸੀਂ ਜਿਹੜੀ ਪੁੱਛਗਿੱਛ ਕਰ ਰਹੇ ਹਾਂ ਕਿ ਇਦਾਂ ਦੀ ਕਿਹੜੀ ਕਿਹੜੀ ਹੋਰ ਵਾਰਦਾਤਾਂ ਦੇ ਵਿੱਚ ਜਿਹੜੇ ਹੈਗੇ ਨੇ ਸ਼ਾਮਲ ਨੇ ਇਹਦੀ ਸਾਰੀ ਇਨਵ ਫਿਲਹਾਲ ਇਹ ਜਿਹੜੀ ਨਸ਼ੇ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਇਹਨਾਂ ਦੇ ਵਿੱਚ ਸਾਰੇ ਪੜੇ ਲਿਖੇ ਨੇ ਇੱਕ ਲੜਕਾ ਇਹਨਾਂ ਦੇ ਵਿੱਚ ਐਵੇਂ ਕਰ ਰਿਹਾ ਸੀਗਾ ਇੱਕ ਬੀਏ ਕਰ ਰਿਹਾ ਸੋ ਜਿਹੜੇ ਕਮਲਦੀਪ ਹੈ ਤੇ ਅਰਸ਼ਦੀਪ ਹੈ ਦੋਵੇਂ ਪੜ ਰਹੇ ਨੇ ਇੱਕ ਇਹਦੇ ਵਿੱਚ ਇਹ ਫਰਾਂਸ ਇੱਕ ਫਰਾਂਸ ਕੰਪਨੀ ਦੇ ਵਿੱਚ ਕੰਮ ਵੀ ਕਰ ਰਿਹਾ ਨਾਲ ਦੀ ਨਾਲ ਪੜ੍ਹਾਈ ਵੀ ਕਰ ਰਿਹਾ ਐਮਏ ਦੀ ਕਮਲ ਅਰਸ਼ਦੀਪ ਅਰਸ਼ਦੀਪ ਤੇ ਗੁਰਵੀਰ ਵੀ ਜਿਹੜਾ ਹੈਗਾ ਇਹ ਵੀ ਪੜਿਆ ਲਿਖਿਆ ਆਲਮੋਸਟ ਜਿਹੜੇ ਹੈਗੇ ਆ ਇਹ ਇਨਨੋ ਸਿ ਦੀ ਬੜੀ ਨੌਲੇਜ ਹੈਗੀ ਵੀ ਜਿਹੜੀ ਸਭ ਤੋਂ ਪਹਿਲਾਂ ਜਦੋਂ ਇਹਨਾਂ ਨੇ ਅੱਗੇ ਸਪਰੇਅ ਕੀਤੀ ਨਾਲ ਦੀ ਨਾਲ ਇਹਨਾਂ ਨੇ ਵਾਇਰਿੰਗ ਕੱਟ ਕੀਤੀ ਉਸ ਤੋਂ ਬਾਅਦ ਜਿਹੜੇ ਗੈਸ ਕਟਿੰਗ ਦਾ ਸਾਰਾ ਸਮਾਨ ਲੈ ਕੇ ਆਏ ਸੀ ਵੀ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਹੈ ਬੜੀ ਪਲੈਨਿੰਗ ਦੇ ਨਾਲ ਆਏ ਸੀਗੇ ਬਟ ਸਾਡੀ ਪੁਲਿਸ ਪਾਰਟੀ ਜਿਹੜੀ ਹੈਗੀ ਬੜੀ ਅਲਰਟ ਸੀਗੀ ਜਿੱਦਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ ਤੁਰੰਤ ਐਕਸ਼ਨ ਲੈਂਦੇ ਤੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ ਇੱਥੇ ਇੱਕ ਕੇਸ ਦਰਜ ਹੋਇਆ 18 ਇਹ ਜਿਹੜੇ ਏਟੀਐਮ ਹੈਗੇ ਰੂਰਲ ਏਰੀਆਜ਼ ਦੇ ਏਟੀਐਮ ਜਿਹੜੇ ਹੈਗੇ ਉਹਨਾਂ ਦੇ ਵਿੱਚ ਕੈਸ਼ ਜਿਹੜਾ ਹੈਗਾ ਐਸ ਕੰਪੇਅਰ ਟੂ ਜਿਹੜਾ ਸਿਟੀ ਏਰੀਆ ਦੇ ਘੱਟ ਹੁੰਦਾ ਫਿਰ ਵੀ ਜਿਹੜਾ ਹੈਗਾ 5-7 ਲੱਖ ਦੇ ਕਰੀਬ ਤੱਕ ਕੈਸ਼ ਰਹੇ ਕੇ ਟੀਮ ਦੇ ਵਿੱਚ ਇਨ ਜਨਰਲੀ ਹੁੰਦਾ ਤੁਹਾਨੂੰ ਲੱਗਦਾ ਕਿ ਫੈਮਿਲੀਆਂ ਤੋਂ ਬਿਲੋਂਗ ਕਰਦੇ ਨੇ ਇਹ ਪਿੰਡ ਦੇ ਵਿੱਚ ਆਮ ਪਰਿਵਾਰ ਤੋਂ ਬਿਲੋਂਗ ਕਰਦੇ ਆ ਤੇ ਜਿਹੜਾ ਮੇਨ ਹੁੰਦਾ ਵੀ ਇੱਕਦਮ ਪੈਸਾ ਕਮਾਉਣਾ ਜਿਹੜਾ ਮੇਨ ਮਕਸਦ ਸੀ ਵੀ ਈਜ਼ੀ ਬਣੇ